ਮੋਹਾਲੀ ਜ਼ਿਲ੍ਹੇ ਦੇ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਜ਼ਮੀਨਾਂ ਦੇ ਰੇਟ ਲਗਾਤਾਰ ਵਧ ਰਹੇ ਨੇ। ਕਰੋੜਾਂ ਦੇ ਵਿੱਚ ਜ਼ਮੀਨਾਂ ਦੇ ਰੇਟ ਵੱਧ ਚੁੱਕੇ ਨੇ, ਜਿਸ ਨੂੰ ਲੈ ਕੇ ਕਈ ਠੱਗਬਾਜ਼ਾਂ ਦੀ ਨਜ਼ਰ ਵੀ ਇਹਨਾਂ ਜ਼ਮੀਨਾਂ ਦੇ ਉੱਤੇ ਹੈ। ਜਾਲੀ ਤਰੀਕੇ ਦੇ ਨਾਲ ਭੋਲੇ ਭਾਲੇ ਲੋਕਾਂ ਦੀਆਂ ਜ਼ਮੀਨਾਂ ਵੇਚਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਪਿਛਲੇ ਦਿਨ ਤੁਸੀਂ ਦੇਖਿਆ ਹੋਵੇਗਾ, ਕੈਪਟਨ ਅਮਰਿੰਦਰ ਸਿੰਘ ਦੇ ਫਾਰਮ ਦੇ ਨਜ਼ਦੀਕ ਇੱਕ ਜਾਲੀ ਤਰੀਕੇ ਦੇ ਨਾਲ ਵਿਅਕਤੀ ਜਿਹੜੇ ਜ਼ਮੀਨ ਵੇਚਣ ਲੱਗੇ ਸੀ। ਉਸ ਤੋਂ ਬਾਅਦ ਇੱਕ ਹੋਰ ਮਾਮਲਾ ਸਿਸਵਾਂ ਦੇ ਨਜ਼ਦੀਕ ਤੋਂ ਆਇਆ ਸੀ ਤੇ ਤਾਜ਼ਾ ਮਾਮਲਾ ਜਿਹੜਾ ਨਿਊ ਚੰਡੀਗੜ੍ਹ ਇਲਾਕੇ ਦੇ ਪਿੰਡ ਪੜੌਲ ਦੀ ਜ਼ਮੀਨ ਦਾ ਆਇਆ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਪੰਜ ਏਕੜ ਜ਼ਮੀਨ ਜੋ ਕਿ ਸੱਤ ਕਰੋੜ ਨੱਬੇ ਲੱਖ ਰੁਪਏ ਦੇ ਵਿੱਚ ਕੁਝ ਡੀਲਰ ਤੇ ਨਾਲ ਧਨਾਢ ਬੰਦੇ ਮਿਲ ਕੇ ਵੇਚਣ ਲੱਗੇ ਸੀ। ਜਾਲੀ ਦੱਸਿਆ ਜਾ ਰਿਹਾ ਕਿ ਉਹਨਾਂ ਕੋਲੋਂ ਆਧਾਰ ਕਾਰਡ, ਪੈਨ ਕਾਰਡ ਤੇ ਡਾਕੂਮੈਂਟ ਪੁਲਿਸ ਨੇ ਬਰਾਮਦ ਕੀਤੇ ਨੇ ਤੇ ਦੱਸਿਆ ਜਾ ਰਿਹਾ ਕਿ ਪੰਜ ਲੱਖ ਰੁਪਈਆ ਟੋਕਨ ਮਨੀ ਵੀ ਲੈ ਲਈ ਸੀ। ਉਸ ਤੋਂ ਬਾਅਦ ਜਾ ਕੇ ਕਰੋੜਾਂ ਰੁਪਈਆ ਬਿਆਨਾ ਲੈਣ ਦੀ ਤਾਕ ਦੇ ਵਿੱਚ ਸੀ, ਪਰ ਦੱਸਿਆ ਜਾ ਰਿਹਾ ਕਿ ਪੁਲਿਸ ਨੇ ਅ, ਜਿਹੜੀ ਇਹ ਪੂਰੀ ਠੱਗੀਬਾਜ਼ੀ ਤੋਂ ਪਹਿਲਾਂ ਹੀ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਸ ਨੂੰ ਲੈ ਕੇ ਮਾਨਯੋਗ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ, ਰਿਮਾਂਡ ਹਾਸਲ ਹੋਇਆ ਹੈ। ਤਾਂ ਇਸ ਨੂੰ ਲੈ ਕੇ ਐਸਐਚਓ ਸਤਿੰਦਰ ਸਿੰਘ ਨਾਲ ਅਸੀਂ ਗੱਲਬਾਤ ਕਰਾਂਗੇ। ਪਰ ਕਈ ਲੋਕ ਰਾਤੋਂ ਰਾਤ ਅਮੀਰ ਬਣਨਾ ਚਾਹੁੰਦੇ ਨੇ, ਸੁਪਨੇ ਲੈਂਦੇ ਨੇ ਕਿ ਅਸੀਂ ਕਿਵੇਂ ਕਰੋੜਪਤੀ ਬਣ ਜਾਈਏ, ਪਰ ਸ਼ਾਰਟਕਟ ਤਰੀਕਾ ਹਮੇਸ਼ਾ ਖਤਰਨਾਕ ਹੁੰਦਾ ਹੈ, ਜਿਸ ਤਰੀਕੇ ਨਾਲ ਇਹਨਾਂ ਨੌਜਵਾਨਾਂ ਨੇ ਅਪਣਾਇਆ ਸੀ, ਜਿਸ ਤੋਂ ਬਾਅਦ ਜਾ ਕੇ ਹੁਣ ਜੇਲ੍ਹਾਂ ਦੇ ਸਲਾਖਾਂ ਦੇ ਵਿੱਚ ਜਾਣਗੇ। ਤਾਂ ਕਈ ਇਸ ਤਰੀਕੇ ਦੇ ਹੋਰ ਵੀ ਮਾਮਲੇ ਨੇ, ਕਿਉਂਕਿ ਜਿਸ ਤਰੀਕੇ ਨਾਲ ਲਗਾਤਾਰ ਇਸ ਤਰੀਕੇ ਦੇ ਮਾਮਲੇ ਵੱਧ ਰਹੇ ਨੇ ਤਾਂ ਲੋਕ ਅਜੇ ਵੀ ਬਾਜ਼ ਨਹੀਂ ਆ ਰਹੇ। ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਕਈ ਇੱਦਾਂ ਦੇ ਪ੍ਰਾਪਰਟੀ ਡੀਲਰ ਨੇ ਜਿਹੜੇ ਜਾਲੀ ਤਰੀਕੇ ਦੇ ਨਾਲ ਡਾਕੂਮੈਂਟ ਬਣਾ ਕੇ ਕਿਸੇ ਹੋਰੇ ਵਿਅਕਤੀ ਨੂੰ ਖੜਾ ਕਰਕੇ ਕਿਸੇ ਭੋਲੇ ਭਾਲੇ ਕਿਸਾਨ ਦੀ ਜ਼ਮੀਨ ਵੇਚ ਦਿੰਦੇ ਨੇ। ਇਹ ਪਹਿਲਾ ਮਾਮਲਾ ਨਹੀਂ, ਪਹਿਲਾਂ ਤੁਸੀਂ ਦੇਖਿਆ ਹੋਵੇਗਾ ਅ, ਕੰਢੀ ਏਰੀਆ ਦੇ ਏਰੀਆ ਦੇ ਵਿੱਚ ਵੀ ਕਾਫੀ ਇੱਦਾਂ ਦੇ ਡੀਲਰ ਨੇ ਜਿਹੜੇ ਲਗਾਤਾਰ ਇਸ ਤਰੀਕੇ ਦੇ ਨਾਲ ਜ਼ਮੀਨਾਂ ਵੇਚ ਰਹੇ ਨੇ। ਉਹਨਾਂ ਦੇ ਉੱਤੇ ਵੀ ਪੁਲਿਸ ਦੀ ਤੇ ਨਾਲ ਅ, ਪ੍ਰਸ਼ਾਸਨ ਦੀ ਲਗਾਤਾਰ ਨਜ਼ਰ ਹੈ। ਤਾਂ ਉਸ ਦੇ ਵਿੱਚ ਹੋਰ ਵੀ ਜਿਹੜੇ ਨਾਮ ਸਾਹਮਣੇ ਆ ਸਕਦੇ ਨੇ, ਜਿਸ ਤਰੀਕੇ ਨਾਲ ਇਹ ਅ, ਠੱਗੀਆਂ ਬਾਜ਼ੀਆਂ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇ। ਪਰ ਲੋਕਾਂ ਨੂੰ ਵੀ ਅਪੀਲ ਹੈ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਉਹ ਆਪਣੀਆਂ ਫਰਦਾਂ ਜ਼ਰੂਰ ਚੈੱਕ ਕਰ ਲਿਆ ਕਰਨ, ਕਿਉਂਕਿ ਹਫ਼ਤੇ ਦਸ ਦਿਨ ਬਾਅਦ ਆਪਣੀ ਜਾ ਕੇ ਨਾਮ ਪਤਾ ਕਰਨ ਕਿ ਫਰਦ ਕੇਂਦਰ ਦੇ ਵਿੱਚ ਜਾ ਕੇ ਕਿ ਠੀਕ ਹੈ ਮੇਰੇ ਨਾਮ ਹੀ ਹੈ ਜ਼ਮੀਨ, ਕਿਉਂਕਿ ਇਹ ਨਹੀਂ ਪਤਾ ਲੱਗਦਾ ਕਿ ਰਾਤੋਂ ਰਾਤ ਉਹਨਾਂ ਦੀ ਜ਼ਮੀਨ ਕੌਣ ਵੇਚ ਦੇਗਾ, ਕਿਉਂਕਿ ਇਹ ਜਿਸ ਤਰੀਕੇ ਨਾਲ ਇਹਨਾਂ ਅ, ਪੂਰਾ ਗਰੋਹ ਬਣਾਇਆ ਹੋਇਆ ਹੈ ਤਾਂ ਬਾਹਰੋਂ ਆਣ ਕੇ ਲੋਕ ਕਈ ਇਸ ਇਲਾਕੇ ਦੇ ਵਿੱਚ ਫਰਦਾਂ ਕਢਾ ਕੇ ਜ਼ਮੀਨਾਂ ਵੇਚ ਰਹੇ ਨੇ। ਪਿਛਲੇ ਦਿਨ ਅਸੀਂ ਐਸਡੀਐਮ ਸਾਹਿਬ ਨਾਲ ਵੀ ਗੱਲਬਾਤ ਜਿਹੜੀ ਕੀਤੀ ਸੀ ਕਿ ਕਿਤੇ ਨਾ ਕਿਤੇ ਅ, ਜੋ ਵੀ ਬੰਦਾ ਫਰਦ ਕਢਾਉਂਦਾ ਹੈ ਉਸਦਾ ਕੋਈ ਆਧਾਰ ਕਾਰਡ ਜਾਂ ਕੋਈ ਈਮੇਲ ਆਈਡੀ ਜਾਂ ਕੋਈ ਸ- ਜਿਹੜੇ ਫਿੰਗਰਪ੍ਰਿੰਟ ਨੇ ਉਹ ਜ਼ਰੂਰ ਹੋਣੇ ਚਾਹੀਦੇ ਨੇ, ਜਿਸ ਤੋਂ ਬਾਅਦ ਜਾ ਕੇ ਫਰਦ ਨਿਕਲਣੇ ਚਾਹੀਦੇ, ਕਿਉਂਕਿ ਕਈ ਲੋਕ ਫਰਦ ਕਢਾ ਕੇ ਉਸਦਾ ਗਲਤ ਯੂਜ਼ ਕਰ ਲੈਂਦੇ ਨੇ। ਤਾਂ ਇਹ ਲੋਕ ਫਿਰ ਬਾਹਰੋਂ ਆਣ ਕੇ ਇੱਥੋਂ ਵੇਚ ਕੇ ਫਿਰ ਫਰਾਰ ਹੋ ਜਾਂਦੇ ਨੇ, ਪੁਲਿਸ ਨੂੰ ਫੜਨਾ ਬੜਾ ਮੁਸ਼ਕਲ ਹੋ ਜਾਂਦਾ ਹੈ। ਹੁਣ ਤਾਂ ਇੱਥੋਂ ਤੱਕ ਹੋ ਗਿਆ ਕਿ ਮਾਲਕ ਨੂੰ ਪਤਾ ਤੱਕ ਵੀ ਨਹੀਂ ਸੀ ਕਿ ਇਸ ਤਰੀਕੇ ਦੇ ਉਹਦੇ ਜ਼ਮੀਨ ਦੇ ਨਾਲ ਠੱਗੀਬਾਜ਼ੀ ਹੋਣ ਲੱਗੀ ਹੈ, ਕਿਉਂਕਿ ਆਧਾਰ ਕਾਰਡ, ਪੈਨ ਕਾਰਡ ਬਿਲਕੁਲ ਸੇਮ ਬਣਾ ਲਿਆ। ਉਸ ਤੋਂ ਬਾਅਦ ਜਾ ਕੇ ਬਿਆਨਾ ਲੈ ਲੈਣਾ ਸੀ, ਬਿਆਨਾ ਲੈਣ ਤੋਂ ਬਾਅਦ ਕਿਤੇ ਨਾ ਕਿਤੇ ਇਹ ਠੱਗਬਾਜ਼ ਫਰਾਰ ਹੋ ਜਾਣੇ ਸੀ। ਫਰਾਰ ਹੋਣ ਤੋਂ ਬਾਅਦ ਫਿਰ ਪੁਲਿਸ ਨੂੰ ਲੱਭਣਾ ਮੁਸ਼ਕਲ ਹੋ ਜਾਂਦਾ, ਫਿਰ ਕੋਰਟ ਦੇ ਵਿੱਚ ਕੇਸ ਚੱਲਦੇ ਨੇ, ਲੰਬੇ ਕੇਸ, ਪਰ ਉਦੋਂ ਤੱਕ ਜੋ ਜ਼ਮੀਨ ਦਾ ਮਾਲਕ ਹੈ ਨਾ ਤਾਂ ਉਹ ਜ਼ਮੀਨ ਵੇਚ ਸਕਦਾ ਹੈ, ਨਾ ਕਿ ਉਹ ਆਪਣਾ ਹੋਰ ਧੰਦਾ ਕਰ ਸਕਦਾ। ਪਰ ਜਿਸ ਤਰੀਕੇ ਨਾਲ ਹੁਣ ਇਹ ਤਿੰਨ ਜਿਹੜੇ ਆਰੋਪੀ ਫੜੇ ਨੇ, ਉਸ ਤੋਂ ਬਾਅਦ ਪੁਲਿਸ ਨੂੰ ਉਮੀਦ ਹੈ ਕਿਤੇ ਨਾ ਕਿਤੇ ਹੋਰ ਵੀ ਇਹਨਾਂ ਕੋਲ ਵੱਡੇ ਖੁਲਾਸੇ ਹੋ ਸਕਦੇ ਨੇ, ਜਿਸ ਤਰੀਕੇ ਨਾਲ ਇਹਨਾਂ ਨੇ ਇਹ ਰਾਹ ਅਪਣਾਇਆ ਸੀ। ਤਾਂ ਪਿਛਲੇ ਦਿਨੀ ਵੀ ਜਿਹੜੇ ਮਾਮਲੇ ਸਾਹਮਣੇ ਆਏ, ਉਸ ਨੂੰ ਲੈ ਕੇ ਪੁਲਿਸ ਰਿਮਾਂਡ ਦੌਰਾਨ ਪੁੱਛਗਿੱਛ ਕਰ ਰਹੀ ਹੈ। ਤਾਂ ਕਿੰਨੇ ਕੁ ਹੋਰ ਵੱਡੇ ਖੁਲਾਸੇ ਹੁੰਦੇ, ਇਸ ਲੈ ਕੇ ਅਸੀਂ ਸਤਿੰਦਰ ਸਿੰਘ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੈ, ਕੀ ਕੀ ਇਹਨਾਂ ਕੋਲੋਂ ਅ, ਜਿਹੜੀ ਬ- ਕੈਸ਼ ਬਰਾਮਦ ਹੋਇਆ ਹੈ। ਤਾਂ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਸੀ ਅ, ਪਿਛਲੇ ਦਿਨੀ ਮਾਨਯੋਗ ਕੋਰਟ ਦੇ ਵਿੱਚ ਤੁਸੀਂ ਅ, ਰਿਮਾਂਡ ਹਾਸਲ ਕੀਤਾ, ਕਿੰਨੇ ਦਿਨ ਦਾ ਰਿਮਾਂਡ ਹਾਸਲ ਹੋਇਆ?
ਤੇ ਚਾਰ ਦਿਨ ਦਾ ਰਿਮਾਂਡ ਹਾਸਲ ਹੋਇਆ।
ਹੂੰ।
ਇਹਦੀ ਹੁਣ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਕਰਕੇ ਜੋ ਤੱਥ ਸਾਹਮਣੇ ਆਣਗੇ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਹੋਰ ਵੀ ਲੱਗਦਾ ਕਿ ਕੇਸ ਸੁਲਝ ਸਕਦੇ ਨੇ, ਜਿਸ ਤਰੀਕੇ ਨਾਲ ਕਈ ਕ- ਹੋਰ ਵੀ ਜਿਹੜੀਆਂ ਸ਼ਿਕਾਇਤਾਂ ਪਹੁੰਚੀਆਂ ਹੋਈਆਂ ਤੁਹਾਡੇ ਕੋਲ?
ਉਹੀ ਆਪਾਂ ਹੁਣ ਦੌਰਾਨੇ ਰਿਮਾਂਡ ਉਹੀ ਵੈਰੀਫਾਈ ਕਰਾਂਗੇ। ਵੈਰੀਫਾਈ ਕਰਕੇ ਜੋ ਵੀ ਫੈਕਟ ਸਾਹਮਣੇ ਆਣਗੇ, ਉਹਦੇ ਅਕੋਰਡਿੰਗਲੀ ਅੱਗੇ ਐਕਟ ਕਰਾਂਗੇ।
ਇਹਨਾਂ ਦੇ ਨਾਲ ਹੋਰ ਵੀ ਲੋਕ ਸ਼ਾਮਲ ਹੋ ਸਕਦੇ ਨੇ ਏਡੇ ਗਰੋਹ 'ਚ?
ਇਹੀ ਇਹੀ ਤਫਤੀਸ਼ ਚੱਲ ਰਹੀ ਹੈ।
ਹੂੰ।
ਇਹ ਇਹੀ ਚੈੱਕ ਕੀਤਾ ਜਾ ਰਿਹਾ ਵੀ ਹੋਰ ਕਿਹੜੇ ਕਿਹੜੇ ਲੋਕ ਇਹਨਾਂ ਨਾਲ ਸ਼ਾਮਲ ਨੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਐਸਐਚਓ ਸਤਿੰਦਰ ਸਿੰਘ ਨੇ, ਜਿਨ੍ਹਾਂ ਨੇ ਕੋਈ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਇਹ ਮਾਮਲਾ ਹੈ ਲਗਾਤਾਰ ਭਖਿਆ ਹੋਇਆ ਇਲਾਕੇ ਦੇ ਵਿੱਚ, ਜਿਸ ਤਰੀਕੇ ਨਾਲ ਅ, ਠੱਗੀਆਂ ਦਾ ਮਾਮਲਾ ਜ਼ਮੀਨਾਂ ਨੂੰ ਲੈ ਕੇ, ਤਾਂ ਉਹਨਾਂ ਦੇ ਵਿੱਚ ਤਿੰਨ ਮੁਲਜ਼ਮ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਕਿਉਂਕਿ ਅ, ਰਾਤੋਂ ਰਾਤ ਬੰਦੇ ਕਈ ਅਮੀਰ ਬਣਨਾ ਚਾਹੁੰਦੇ ਨੇ, ਪਰ ਕਿਤੇ ਨਾ ਕਿਤੇ ਪੁਲਿਸ ਦੀ ਨਜ਼ਰ ਵੀ ਜਿਹੜੀ ਐਦਾਂ ਦੇ ਜਿਹੜੇ ਅ, ਠੱਗਬਾਜ਼ ਨੇ ਉਹਨਾਂ ਦੇ ਉੱਤੇ ਰਹਿੰਦੀ, ਜਿਸ ਨੂੰ ਲੈ ਕੇ ਤਿੰਨ ਮੁਲਜ਼ਮ ਜਿਹੜੇ ਪੁਲਿਸ ਨੇ ਗ੍ਰਿਫਤਾਰ ਕੀਤੇ।